ਆਓ ਜੀ, ਅੱਜ ਤੁਹਾਨੂੰ ਸਾਂਝੇ ਘਰ ਦੇ ਆਲੇ ਦੁਆਲੇ ਦਾ ਥੋੜ੍ਹਾ ਜਿਹਾ ਮਾਹੌਲ ਦਿਖਾਉਂਦੇ ਹਾਂ।
ਸਾਂਝੇ ਘਰ ਵਿੱਚ ਆਓ ਮਿੱਤਰੋ, ਘੁੰਮੋ ਪੀਓ ਖਾਓ ਮਿੱਤਰੋ।
ਇਹ ਸਾਡੇ ਪਿੰਡ ਦੀ ਢੰਡਿਆਂ ਦੀ ਕਿਸ਼ਤੀ ਹੈ, ਜਿਹਦੇ ਦੂਸਰੇ ਪਾਸੇ ਪੂਨੀਆ ਪਿੰਡ ਹੈ। ਤਕਰੀਬਨ ਇੱਕੋ ਜਿਹੀ ਦੂਰੀ 'ਤੇ ਸਾਡੇ ਦੋਨੋਂ ਪਿੰਡ ਨੇ ਨਹਿਰ ਤੋਂ। ਕੋਈ ਸਮਾਂ ਹੁੰਦਾ ਸੀ ਜਦੋਂ ਇਸ ਕਿਸ਼ਤੀ ਰਾਹੀਂ ਬਹੁਤ ਜ਼ਿਆਦਾ ਆਵਾਜਾਈ ਹੁੰਦੀ ਸੀ, ਅੱਜ ਕੱਲ੍ਹ ਇਹਦੀ ਵਰਤੋਂ ਬਹੁਤ ਘੱਟ ਗਈ ਹੈ। ਇਸ ਕਿਸ਼ਤੀ ਨੂੰ ਜਿੰਦਾ ਰੱਖਣ ਲਈ ਸਿਰਫ ਲੋਕਾਂ ਦੀ ਕੋਸ਼ਿਸ਼ ਆ ਜੀ, ਰਲ ਮਿਲ ਕੇ ਉਹੀ ਕਰਦੇ ਨੇ। ਜ਼ਿਆਦਾਤਰ ਕਿਸ਼ਤੀਆਂ ਇਹ ਬੰਦ ਹੋ ਚੁੱਕੀਆਂ ਨੇ। ਇਹਦੀ ਬੜੀ ਯੂਨੀਕਨੈਸ ਆ ਜੀ। ਇਹਦੇ ਸੰਗਲਾਂ ਦੀ ਲੰਬਾਈ ਇੱਕ ਪਾਸੇ ਦੀ ਵਧਾ ਦਿਓ, ਇੱਕ ਦੀ ਘਟਾ ਦਿਓ, ਉਹਦੇ ਨਾਲ ਡਾਇਰੈਕਸ਼ਨ ਚੇਂਜ ਹੋਣ ਨਾਲ ਪਾਣੀ ਦੇ ਧੱਕੇ ਨਾਲ ਹੀ ਕਿਸ਼ਤੀ ਇਹ ਚੱਲਦੀ ਹੈ। ਅਤੇ ਕਿਸ਼ਤੀ ਦੇ ਨਾਲ ਨਾਲ ਜਿਹੜਾ ਨਹਿਰ ਦੇ ਪਾਣੀ ਦਾ ਟਿਕਾਅ ਆ, ਇਹ ਤੁਹਾਡੇ ਅੰਦਰ ਦੇ ਟਿਕਾਅ ਨੂੰ ਵੀ ਵਧਾਉਂਦਾ ਹੈ। Sanjha Ghar ਦੀ ਖੂਬਸੂਰਤੀ ਦੇ ਵਿੱਚ ਇਹ ਵੀ ਇੱਕ ਬਹੁਤ ਵੱਡੀ ਚੀਜ਼ ਹੈ ਕਿਸ਼ਤੀ ਇੱਥੋਂ ਦੀ। ਹੁਣ ਇਹ ਭਾਈ ਸਾਹਿਬ ਨੇ ਜਿਹੜੇ ਸਾਡੇ ਪਿੰਡ ਦੇ ਹੀ ਨੇ, ਇਹ ਬਾਹਰੋਂ ਆਏ ਨੇ, ਨਹਿਰ ਨਹਿਰ ਦੇ ਪਾਰੋਂ ਆਏ ਨੇ। ਇੱਧਰੋਂ ਕਿਸੇ ਨੇ ਪਰਲੇ ਪਾਸੇ ਵਾਲਾ ਸੰਗਲ ਛੋਟਾ ਕਰਤਾ ਸੀ ਤਾਂ ਕਿਸ਼ਤੀ ਦਾ ਮੂੰਹ ਚੇਂਜ ਹੋ ਗਿਆ ਅਤੇ ਕਿਸ਼ਤੀ ਉੱਧਰ ਨੂੰ ਜਾਣ ਲੱਗ ਗਈ। ਐਵੇਂ ਹੀ ਹੁਣ ਜਿਹਨੇ ਉੱਧਰ ਨੂੰ ਜਾਣਾ ਹੋਊ, ਉਹਨੇ ਕਿਸ਼ਤੀ ਦੇ ਲੰਮ ਡਾਇਰੈਕਸ਼ਨ ਫੇਰ ਚੇਂਜ ਕਰ ਦੇਣੀ ਹੈ। ਹੁਣ ਇਹ ਕੰਢੇ 'ਤੇ ਆ ਜਾਣੀ ਆ, ਕੰਢੇ 'ਤੇ ਆ ਕੇ ਇਹਨਾਂ ਨੇ ਉਤਰ ਆਉਣਾ। ਬੜੀ ਫੀਲ ਕਰਨ ਵਾਲੀ, ਬੜੀ ਇੰਜੋਏ ਕਰਨ ਵਾਲੀ ਚੀਜ਼ ਆ ਜੀ ਇਹ ਸਾਂਝੇ ਘਰ। ਇਹ ਸੜਕ ਹੈ ਜੀ ਜਿਹੜੀ ਦੋਰਾਹੇ ਤੋਂ ਰੋਪੜ ਨੂੰ ਜਾਂਦੀ ਹੈ ਅਤੇ ਅੱਜ ਕੱਲ੍ਹ ਕਾਫੀ ਆਵਾਜਾਈ ਆ। ਤੇ Sanjha Ghar ਵੀ ਇੱਥੋਂ ਕੋਈ ਸੌ ਕੁ ਮੀਟਰ 'ਤੇ ਉਹਦੀ ਐਂਟਰੀ। ਮੈਂ ਤੁਹਾਨੂੰ ਪਿੱਛੇਲੇ ਪਾਸੇ 'ਚ ਲੈ ਕੇ ਜਾਂਦਾ। ਇਹਦੇ ਆਲੇ ਦੁਆਲੇ ਇਹ ਸਾਡੇ ਬਚਪਨ ਦੀਆਂ ਯਾਦਾਂ ਨੇ ਜੀ। ਦੇਖੋ, ਇਹ ਜਾਮਣ ਹੈ, ਜਾਮਣ ਨੂੰ ਕਾਫੀ ਜ਼ਿਆਦਾ ਫਰੂਟ ਲੱਗਦਾ। ਬਹੁਤ ਸੰਘਣੀ ਛਾਂ ਰਹਿੰਦੀ ਹੈ ਗਰਮੀਆਂ ਦੇ ਵਿੱਚ। ਅਤੇ ਜਦੋਂ ਅਸੀਂ ਛੋਟੇ ਹੁੰਦੇ ਸੀ ਉਦੋਂ ਤਾਂ ਅਸੀਂ, ਅੱਜ ਕੱਲ੍ਹ ਥੋੜ੍ਹਾ ਜਿਹਾ ਸਫਾਈ ਦਾ ਪਿੰਡਾਂ ਦੇ ਵਿੱਚ ਟੋਏ ਘੱਟ ਗਏ। ਦੇਖੋ, ਇੱਥੇ ਸਫਾਈ ਦਾ ਥੋੜ੍ਹਾ ਜਿਹਾ ਹੋਇਆ ਨੁਕਸਾਨ ਕਿ ਇੱਥੇ ਲੋਕ ਲਿਆ ਕੇ ਸਿੱਟਣ ਲੱਗ ਗਏ। ਇਹ ਤੁਹਾਨੂੰ ਦਿਖਾਉਂਦੇ ਹਾਂ ਜੀ, ਇਹ ਸਾਂਝੇ ਘਰ ਦੇ ਨਾਲ ਹੀ ਹੈ ਖੇਤ, ਜਿੱਥੇ ਹੁਣ ਆਲੂਆਂ ਦੀ ਪਟਾਈ ਹੋ ਰਹੀ ਹੈ। ਆਲੂਆਂ ਦੀ ਪਟਾਈ, ਆਲੂਆਂ ਦਾ ਝਾੜ ਇਸ ਵਾਰ ਬਹੁਤ ਜ਼ਿਆਦਾ, ਪਹਿਲਾਂ ਰੇਟ ਵੀ ਚੰਗਾ ਸੀ ਪਰ ਹੁਣ ਰੇਟ ਥੋੜ੍ਹਾ ਜਿਹਾ ਘਟਿਆ। ਉਹ ਸਾਹਮਣੇ Sanjha Ghar ਦੀ ਬਿਲਡਿੰਗ ਹੈ, ਮੈਂ ਥੋੜ੍ਹਾ ਜਿਹਾ ਕਲੋਜ਼ ਕਰਕੇ ਦਿਖਾ ਦਿੰਦਾ, ਉਹ ਸਾਹਮਣੇ ਦਿਖਾਈ ਦਿੰਦੀ ਹੈ।
ਅਤੇ ਪਰ ਇਹ ਆਲੂਆਂ ਦੀ ਪਟਾਈ ਹੋ ਚੁੱਕੀ ਹੈ ਜੀ। ਇਹਨਾਂ ਦਿਨਾਂ ਦੇ ਵਿੱਚ ਇਹ ਸਾਡਾ ਪਿੰਡ ਆ ਜੀ, ਸਾਹਮਣੇ ਦਿਖਾਈ ਦਿੰਦਾ। ਇਹਨਾਂ ਦਿਨਾਂ ਦੇ ਵਿੱਚ ਇੱਕ ਖੂਬਸੂਰਤ ਚੀਜ਼ ਹੋਰ ਵਾਪਰਦੀ ਹੈ। ਅੱਜ ਕੱਲ੍ਹ ਮੱਕੀ ਦੀ ਜਿਹੜੀ ਫਸਲ ਹੈ ਉਹ ਕਾਫੀ ਪ੍ਰੋਫਿਟੇਬਲ ਹੋ ਗਈ ਹੈ। ਕਈ ਜਗ੍ਹਾ 'ਤੇ ਤਾਂ ਲੋਕਾਂ ਨੇ ਕਣਕ ਨੂੰ ਵੱਢ ਕੇ ਅਚਾਰ ਪਾ ਲਿਆ ਡੰਗਰਾਂ ਨੂੰ, ਅਤੇ ਇਹ ਮੱਕੀ ਵੀ ਦੋ ਕੰਮਾਂ ਲਈ ਵਰਤ ਜਾਂਦੀ ਹੈ। ਇੱਕ ਤਾਂ ਇਹਦਾ ਡੰਗਰਾਂ ਲਈ, ਸਾਡੇ ਪਿੰਡ ਡੇਅਰੀ ਫਾਰਮ ਬਹੁਤ ਨੇ, ਉਹਦੇ ਲਈ ਅਚਾਰ ਹੈ। ਦੂਸਰਾ ਇਹ ਪਕਾਈ ਵੀ ਜਾਂਦੀ ਹੈ, ਉਹਦਾ ਵੀ ਰੇਟ ਸੋਹਣਾ ਮਿਲਦਾ। ਅਤੇ ਆਹ ਜਿਹੜੀ ਮੱਕੀ ਅੱਜ ਕੱਲ੍ਹ ਇਹ ਵਧੀਆ ਮਸ਼ੀਨਰੀ ਨਾਲ ਇਹਦੀ ਬਿਜਾਈ ਹੁੰਦੀ ਹੈ ਅਤੇ ਬਹੁਤ ਸੋਹਣੀ ਲੱਗਦੀ ਹੈ। ਦੇਖੋ ਇਹਦੇ ਸਿਆੜਾਂ ਦੇ ਵਿੱਚ ਜਿਹੜੀ ਬਿਜਾਈ ਆ ਉਹ ਬਹੁਤ ਸੋਹਣੀ ਹੈ। ਇਹ ਸਾਂਝੇ ਘਰ ਦਾ ਪੂਲ ਆ ਜੀ, ਜਿਹੜਾ ਹੁਣ ਸ਼ੁਰੂ ਹੋ ਚੁੱਕਿਆ। ਇਸ ਦੇ ਵਿੱਚ ਅਸੀਂ ਰੋਜ਼ ਪਾਣੀ ਭਰਦੇ ਹਾਂ ਨਵਾਂ, ਅਤੇ ਇਹਦੀਆਂ ਟਾਈਲਾਂ ਦੀ ਵਜ੍ਹਾ ਨਾਲ ਇਹ ਬੜਾ ਸੁੰਦਰ ਨਜ਼ਰ ਆਉਂਦਾ, ਇਹਦੇ ਕਿਨਾਰੇ ਲਾਲ। ਅਤੇ ਬਸ ਪਰਮਾਤਮਾ ਦਾ ਸ਼ੁਕਰ ਹੈ ਜੀ, ਜਿਹੜੀ ਵੀ ਚੀਜ਼ ਉਹ ਬਖਸ਼ਦਾ ਉਹਦਾ ਸ਼ੁਕਰਾਨਾ। ਹੁਣ ਅਸੀਂ ਸਾਂਝੇ ਘਰ 'ਚ ਆ ਗਏ ਹਾਂ। ਮੈਂ ਤੁਹਾਨੂੰ ਥੋੜ੍ਹਾ ਜਿਹਾ ਉੱਪਰੋਂ ਵੀ ਜਾ ਕੇ ਦਿਖਾਉਣਾ ਕਿ ਉੱਪਰੋਂ Sanjha Ghar ਕਿੱਦਾਂ ਦਾ ਦਿਖਾਈ ਦਿੰਦਾ। ਲਓ ਜੀ, ਸਾਂਝੇ ਘਰ ਦਾ ਦ੍ਰਿਸ਼ ਉੱਪਰੋਂ। ਮੱਕੀ ਸ਼ਾਇਦ ਕੈਮਰੇ 'ਚ ਉਵੇਂ ਕੈਦ ਨਾ ਹੋਵੇ, ਮੈਂ ਕਲੋਜ਼ ਕਰਕੇ ਦੇਖਦਾ ਹਾਂ, ਪਰ ਇੱਥੋਂ ਉੱਦਾਂ ਲੱਗਦੀ ਬਹੁਤ ਸੋਹਣੀ ਹੈ। ਇੱਧਰ ਆਲੂਆਂ ਦੀ ਪਟਾਈ ਹੋ ਰਹੀ ਹੈ ਜੀ। ਇਹ ਮੈਂ ਦਿਖਾਉਣਾ ਚਾਹੁੰਦਾ ਤੁਹਾਨੂੰ ਮਸ਼ੀਨ। ਇਹ ਟਰੈਕਟਰ ਦੇ ਮਗਰ ਆ ਜੀ, ਆਲੂਆਂ ਦੀ ਬਹੁਤ ਸੋਹਣੀ ਪਟਾਈ ਕਰਦੀ ਹੈ। ਇਹ ਲੇਬਰ ਵੀ ਇੱਕ ਅਲੱਗ ਚੀਜ਼ ਹੈ ਜਿਹੜੀ ਦੇਖਣ ਵਾਲੀ ਹੈ ਪੰਜਾਬ ਦੇ ਵਿੱਚ, ਕਿ ਜਿਹੜਾ ਠੇਕੇਦਾਰ ਆ ਉਹ ਵੀ ਪ੍ਰਵਾਸੀ ਹੈ, ਟਰੈਕਟਰ ਵੀ ਇਹਦਾ ਆਪਣਾ, ਇਹਦੇ ਕੋਲ ਗੱਡੀ ਹੈ ਲੇਬਰ ਲਈ, ਲੇਬਰ ਵੀ ਆਪਣੀ, ਇਹ ਠੇਕੇ 'ਤੇ ਕੰਮ ਕਰਦੇ ਨੇ। ਔਰ ਇਹ ਜਿਹੜਾ ਆਲੂਆਂ ਦਾ ਸੀਜ਼ਨ ਹੈ ਇਹਦੀ, ਇਹਦੇ 'ਚ ਇਹਨਾਂ ਦੀ ਇੰਨੀ ਡਿਮਾਂਡ ਹੁੰਦੀ ਹੈ ਵੀ ਹਰ ਇੱਕ ਨੂੰ ਇਹਨਾਂ ਨਾਲ ਵਧੀਆ ਬਿਹੇਵ ਕਰਨਾ ਪੈਂਦਾ, ਇਹ ਤਾਂ ਹੀ ਤੁਹਾਡੀ ਕੰਮ ਕਰਦੇ ਨੇ। ਇਹ ਇੱਕ ਇਹੋ ਜਿਹੀ ਚੀਜ਼ ਹੈ ਜਿਹਦੇ ਵਿੱਚ ਸ਼ਾਇਦ ਪੰਜਾਬੀ ਕਾਮਯਾਬ ਨਹੀਂ ਹੋ ਪਾਉਣਗੇ, ਕਿਉਂਕਿ ਉਹਨਾਂ ਕੋਲ ਲੇਬਰ ਦੀ ਦਿੱਕਤ ਬਹੁਤ ਵੱਡੀ ਆ ਗਈ ਹੈ। ਲੇਬਰ ਪ੍ਰਵਾਸੀਆਂ ਨੂੰ ਹੀ ਮਿਲਦੀ ਆ, ਜਿਵੇਂ ਸਾਨੂੰ ਵੀ ਮੈਨੂੰ ਲੱਗਦਾ ਉੱਥੇ ਆਪਣੇ ਪੰਜਾਬੀ ਬੰਦਿਆਂ ਕਰਕੇ ਆਪਣਾ ਕੰਮ ਚੱਲਦਾ ਬਾਹਰ ਵੀ। ਜਿੰਨਾ ਵੀ ਸੁੰਦਰਤਾ, ਜਿੰਨੀ ਵੀ ਪ੍ਰਕਿਰਤੀ ਹੈ, ਮੈਨੂੰ ਇੰਝ ਲੱਗਦਾ ਹੁੰਦਾ ਕਿ ਇਹ ਕੋਈ ਅੱਜ ਪੈਦਾ ਨਹੀਂ ਹੋਈ, ਇਹ ਸਦਾ ਹੀ ਆ। ਜੇ ਸਾਨੂੰ ਇਹ ਦਿਖਾਈ ਨਹੀਂ ਦਿੰਦੀ ਜਾਂ ਇਹਦੇ ਪ੍ਰਤੀ ਦੇਖ ਕੇ ਕੋਈ ਸ਼ੁਕਰਾਨਾ ਫੀਲ ਨਹੀਂ ਹੁੰਦਾ, ਤਾਂ ਇਹਦਾ ਸਿੱਧਾ ਸਿੱਧਾ ਮਤਲਬ ਇਹੀ ਆ ਕਿ ਇਹ ਅਸੀਂ ਆਪਣੇ ਮਨ ਵਿੱਚ ਉਲਝੇ ਹੋਏ ਹਾਂ, ਕਿਉਂਕਿ ਮਨ ਦੇ ਵਿਕਾਰ ਸਾਨੂੰ ਉਹ ਚੀਜ਼ਾਂ ਵੱਲ ਧਿਆਨ ਹੀ ਨਹੀਂ ਦੇਣ ਦਿੰਦੇ ਜਿਹਨਾਂ ਦਾ ਸ਼ੁਕਰਾਨਾ ਫੀਲ ਕੀਤਾ ਜਾ ਸਕਦਾ। ਅਤੇ ਬਾਕੀ ਚਲੋ, ਹਰ ਇੱਕ ਦੀ ਆਪਣੀ ਆਪਣੀ ਅਵਸਥਾ ਹੈ ਜੀ, ਸਭ ਕੁਛ ਉਹਦੇ ਭਾਣੇ 'ਚ ਹੈ। ਬਸ ਅੱਜ ਗੇੜਾ ਦੇਣ ਨਿਕਲਿਆ ਸੀ, ਸੋਚਿਆ ਚੱਲ ਇਹ ਸਾਰਾ ਆਲਾ ਦੁਆਲਾ ਤੁਹਾਡੇ ਨਾਲ ਵੀ ਸਾਂਝਾ ਕਰਦਾ। ਅਤੇ।
Sanjha Ghar ਵਿੱਚ ਆਓ ਮਿੱਤਰੋ, ਘੁੰਮੋ ਪੀਓ ਖਾਓ ਮਿੱਤਰੋ।